ਅੱਜ ਮੌਸਮ ਖਰਾਬ ਕਰਕੇ ਵੀ ਥੋੜ੍ਹੀ ਤੇਜ਼ੀ ਵੀ ਹੋ ਜਾਣੀ ਆ ਸਾਰੇ ਆਪਣੇ ਵੀਰ ਭਰਾਵਾਂ ਨੂੰ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਵੀ ਸਾਰੀ ਕਣਕ ਵਗੈਰਾ ਸਾਂਭੀ ਜਾਵੇ ਹਨਾ, ਵੇਚ ਪੱਟੀ ਜਾਵੇ, ਤੂੜੀ ਵੀ ਬਣ ਜੇ। ਜੇ ਮੰਨ ਕੇ ਚੱਲੋ ਵੀ ਚੱਲ ਆਹ 2 ਦਿਨ ਹੋ ਸਕਦਾ ਹਲੇ ਵੀ ਮੌਸਮ ਸਹੀ ਰਵੇ। ਜੀ ਉਧਰ ਕਣਕਾਂ ਦੀ ਵਾਢੀ ਵੀ ਚੱਲੀ ਜਾਂਦੀ ਹੈ ਤੇ ਮੌਸਮ ਵੀ ਖਰਾਬ ਹੋ ਗਿਆ। ਸਾਡੇ ਤਾਂ ਜਗਰਾਵਾਂ ਹਲਕੇ ਦੇ ਵਿੱਚ ਤਾਂ ਵੀ ਮੌਸਮ ਦੇਖ ਲਓ ਵੀ ਜਮਾਂ ਖਰਾਬ ਹੋ ਗਿਆ। ਬਾਕੀ ਮਿਹਰਾਂ ਕਰੇ ਮਾਲਕ ਨਾ ਵੀ 5-4 ਦਿਨ ਦੇ ਦੇਵੇ ਵੀ ਸਾਰਾ ਕੰਮ ਹੀ ਲੋਟ ਆ ਜੇ, ਤੂੜੀ ਵਗੈਰਾ ਵੀ ਨਾਲ ਦੀ ਨਾਲ ਸਾਰੀ ਬਣ ਜੂਗੀ। ਵੀ ਕੋਈ ਕੋਈ ਕਣੀ ਜੀ ਤਾਂ ਡਿੱਗਦੀ ਆ, ਬਾਹਲੀ ਨਹੀਂ, ਮਾੜੀ ਮੋਟੀ ਕਦੇ ਕਦੇ ਜੀ ਡਿੱਗਦੀ ਆ, ਵੀ ਮਾੜੀ ਕਿ ਡਰਾਉਂਦਾ ਆ ਹਾਲੇ ਤਾਂ। ਤੇ ਵੀ ਮਹਾਰਾਜ ਭਲੀ ਕਰੇ ਹਨਾ, ਵੀ 5-4 ਦਿਨ ਦੇ ਦੇਵੇ ਸਾਰਿਆਂ ਨੂੰ ਵੀ ਸਾਰੇ ਇਲਾਕੇ ਦੇ ਵਿੱਚ ਵੀ ਇੰਨੇ ਨਾਲ ਚੱਲ ਵੀ ਕਣਕ ਕੁਣਕ ਵੱਢੀ ਜਾਊਗੀ, ਮੰਡੀਆਂ ਦੇ ਵਿੱਚੋਂ ਹੀ ਚੱਕੀ ਜਾਊਗੀ, ਵੇਚ ਵੱਟੀ ਜਾਊਗੀ ਹਨਾ। ਤੇ ਨਾਲ ਜਾਣੀ ਕਿ ਉਹ ਤੋਂ ਬਾਅਦ ਤੂੜੀ ਵਗੈਰਾ ਵੀ ਬਣ ਜਾਊਗੀ। ਪੰਜਾਂ ਦਿਨਾਂ ਦੇ ਵਿੱਚ ਸਾਰਾ ਤਕਰੀਬਨ ਤਕਰੀਬਨ ਏਰੀਆ ਹੋ ਜੂ ਸਾਰਾ ਖਾਲੀ ਹਨਾ। ਤੇ ਬਈ ਸਾਡੇ ਜਗਰਾਵਾਂ ਹਲਕੇ ਦੇ ਵਿੱਚ ਤਾਂ ਜਾਣੀ ਕਿ ਮੌਸਮ ਐਂ ਜਿਹਾ ਹੋ ਗਿਆ ਵਾ। ਬਾਕੀ ਤੁਸੀਂ ਦੱਸਿਓ ਵੀ ਤੁਹਾਡੇ ਵੀ ਮੌਸਮ ਖਰਾਬ ਆ ਜਾਂ ਵੀ ਕਿਵੇਂ ਠੀਕ ਆ, ਹਾਲੇ ਵੀ ਧੁੱਪ ਵਗੈਰਾ ਹੈਗੀ ਆ। ਲਓ ਜੀ, ਆਪਣੇ ਖੇਤ ਦੇ ਵਿੱਚ ਵੀ ਚੱਲ ਰਹੀ ਆ ਮਸ਼ੀਨ। ਤੇ ਬਾਕੀ ਵੀ ਇਉਂ ਆ, ਤੁਸੀਂ ਦੱਸੋ ਵੀ ਆਪਣੇ ਵੀ ਝਾੜ ਕਿਵੇਂ ਨਿਕਲਦਾ ਵਾ। ਯਾਨੀ ਕਿ ਵੀ ਸਾਡੇ ਤਾਂ ਜਗਰਾਵਾਂ ਹਲਕੇ ਦੇ ਵਿੱਚ, ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਯਾਨੀ ਕਿ ਸਾਡੇ ਜਗਰਾਵਾਂ ਹਲਕੇ ਦੇ ਵਿੱਚ ਜਿਵੇਂ ਕੌਂਕੇ ਪਿੰਡ ਹੋ ਗਿਆ, ਗੁਰੂਸਰ ਹੋ ਗਿਆ, ਨਾਨਕਸਰ ਸਾਹਿਬ ਹੋ ਗਿਆ, ਯਾਨੀ ਕਿ ਡੱਲਾ, ਕੌਂਕੇ ਹੈ ਨਾ, ਇੱਧਰ ਪਿੰਡ ਜਿਹੜੇ ਪਿੰਡ ਨੇ ਹੈ ਨਾ, ਗਾਲਬ, ਕਲੇਰਾਂ, ਇੱਧਰ ਸਾਡੇ ਏਰੀਏ ਦੇ ਵਿੱਚ ਔਸਤ ਪੈ ਰਹੀ ਆ ਜੀ ਤਕਰੀਬਨ, ਯਾਨੀ ਕਿ ਜਿਹਨੇ ਪੂਰੀ ਸਾਂਭ ਸੰਭਾਲ ਰੱਖੀ ਹੋਈ ਆ ਉਹਦੀ 25 ਕੁ ਤੱਕ ਐਸਟੀਮੇਟ 25 ਕੁ ਤੱਕ ਜਾਂਦੀ ਆ। ਕਿਸੇ ਦੀ ਭਾਵੇਂ ਵੱਧ ਨਿਕਲੀ ਹੋਵੇ ਹਨਾ, ਤੇ ਨਹੀਂ ਤਾਂ ਆਮ ਜਿਹਦੀ ਜਾਣੀ ਕਿ ਪੂਰੀ ਸਾਂਭ ਸੰਭਾਲ ਆ, ਜਿਹਨੂੰ ਬੰਦਾ ਕਹਿੰਦੇ ਵੀ ਹਾਂ ਵੀ ਇਹ ਚੋਟੀ ਦਾ ਖੇਤੀਬਾੜੀ ਵਾਲਾ ਬੰਦਾ, ਜਿਵੇਂ ਪਿੰਡਾਂ ਦੇ ਵਿੱਚ ਆਪਣੇ ਆਮ ਹੁੰਦਾ, ਆਪਾਂ ਕਹਿੰਦੇ ਹਾਂ ਫਲਾਨਾ ਵੀ ਕੋਈ ਵੀ ਉਹਦੀ ਫਲਾਨੇ ਦੀ ਖੇਤੀ ਦੇਖਣ ਵਾਲੀ ਵੀ ਪੂਰੀ ਚੋਟੀ ਦੀ ਹੁੰਦੀ ਆ। ਉਹਦਾ ਜਾਣੀ ਕਿ ਵੀ ਕਹਿ ਲਈਏ ਝੋਨਾ ਵੀ ਪੂਰਾ ਨਿਕਲਦਾ ਵੀ 37, 38 ਕੁਆਂਟਲ, 40 ਕੁਆਂਟਲ ਨਿਕਲਦਾ। ਉਹ ਜਿਹੇ ਬੰਦੇ ਜਾਣੀ ਕਿ 25 ਤੋਂ ਪਲੱਸ ਵੀ ਨਿਕਲੀ ਆ, ਨਿਕਲ ਰਹੀਆਂ ਨੇ। ਜਿਹੜੇ ਜਾਣੀ ਕਿ ਜਿਨ੍ਹਾਂ ਜਾਣੀ ਕਿ ਵੀ ਕਹਿ ਲਈਏ ਵੀ ਟੱਕ ਬਾਹਲੇ ਵੱਡੇ ਆ ਜਿਨ੍ਹਾਂ ਕੋਲੇ ਹਨਾ, ਜਾਂ ਜਿਨ੍ਹਾਂ ਕੋਲੇ ਕਹਿ ਲਈਏ ਵੀ ਜਾਣੀ ਕਿ 20 ਤੋਂ ਜਿਹੜੇ ਪਲੱਸ ਜਿਹੜੀ ਖੇਤੀ ਖੂਤੀ ਕਰਦੇ ਠੇਕੇ ਠੂਕੇ ਵਾਲੇ ਵੀਰ, ਚਾਹੇ ਆਪਦੀ ਜ਼ਮੀਨ ਆ ਨਾ, ਉਹ ਕਦੇ ਨਾ ਕਦੇ ਮਾੜੀ ਮੋਟੀ ਨਿਗਾਹਸਾਨੀ ਘੱਟ ਹੋ ਜਾਂਦੀ ਆ, ਉਹਦੇ ਕਰਕੇ ਵੀ ਮਾੜਾ ਮੋਟਾ ਝਾੜ ਦੇ ਵਿੱਚ ਫਰਕ ਪੈ ਸਕਦਾ ਵਾ। ਤੇ ਜਾਣੀ ਕਿ ਆਮ ਔਸਤ ਜਿਹੜੀ ਸਾਡੇ ਇੱਥੇ ਜਗਰਾਵਾਂ ਹਲਕੇ ਵਿੱਚ 22 ਤੋਂ 25 ਤੱਕ ਤਾਂ ਪੈ ਹੀ ਰਹੀ ਆ। ਜਿਹਦੀ ਜਾਣੀ ਕਿ ਬਾਹਲੀ ਜ਼ਿਆਦਾ ਜਾਣੀ ਕਹਿ ਲਈਏ ਇੱਕ ਤਾਂ ਕਿਸਮਤ ਤੇਜ਼ ਬੰਦੇ ਦੀ ਕਹਿ ਲਈਏ ਨਾ ਵੀ ਕਿਸਮਤ ਸਾਥ ਦਿੰਦੀ ਹੁੰਦੀ ਆ ਨਾ, ਇੱਕ ਕਹਿ ਲਈਏ ਵੀ ਦੇਖ ਰੇਖ ਦੇ ਉੱਤੇ ਵੀ ਹਨਾ, ਜਿਹੜੇ ਰੇਹ ਸਪਰੇਅ ਪਾਣੀ, ਜਿਹੜਾ ਪਾਣੀ ਲਾਉਣਾ, ਰੇਹਾਂ ਸਪਰੇਹਾਂ ਲਾਉਣੀਆਂ ਨੇ, ਉਹ ਟਾਈਮ ਸਿਰ ਦੇਖ ਕੇ ਲਾਉਣੀਆਂ ਨੇ। ਪਾਣੀ ਵੀ ਦੇਖ ਕੇ ਲਾਉਣਾ, ਜਿਹੜੀ ਰੇਹ ਸਪਰੇਅ ਕਰਨੀ ਆ ਉਹ ਵੀ ਟਾਈਮ ਦੇ ਹਿਸਾਬ ਨਾਲ ਦੇਖ ਕੇ, ਫਸਲ ਨੂੰ ਦੇਖ ਕੇ ਉਸੇ ਵਕਤ ਕਰ ਦੇਣੀ ਆ ਨਾ। ਉਹ ਵੀ ਯਾਨੀ ਕਿ ਝਾੜ ਨੂੰ ਮਾਇਨੇ ਰਖਾਉਂਦੀ ਆ ਉਹ ਚੀਜ਼ ਵੀ ਹਨਾ, ਤਾਂ ਉਹਦੇ ਕਰਕੇ ਵੀ ਝਾੜ ਵੱਧ ਘੱਟ ਜਾਂਦਾ ਵਾ ਇੱਕ ਹਨਾ। ਬਾਕੀ ਜੇ ਆਪਾਂ ਦੇਖ ਰੇਖ ਵੀ ਕਰਦੇ ਆ ਤਾਂ ਉਹਦੇ ਉਹਦੇ ਹਿਸਾਬ ਨਾਲ ਵੀ ਹੈਗਾ ਵੀ ਸਹੀ ਆ, ਵੀ ਕੰਮ ਵਧੀਆ ਚੱਲਦਾ। ਜਾਣੀ ਕਿ ਆਮ ਔਸਤ ਜਿਹੜੇ ਆਪਣੇ 22 ਤੋਂ 25 ਤੱਕ ਦੀ ਪੈ ਰਹੀ ਆ ਇੱਧਰ ਆਪਣੇ ਜਿਹੜੇ ਜਗਰਾਵਾਂ ਹਲਕੇ ਦੇ ਪਿੰਡਾਂ ਵੱਲ ਹਨਾ। ਬਾਕੀ ਜ਼ਮੀਨ ਦਾ ਵੀ ਫਰਕ ਪੈ ਜਾਂਦਾ ਵਾ, ਜਿਵੇਂ ਇੱਕ ਥੇਹ ਵਾਲੀ ਜ਼ਮੀਨ ਵੱਜਦੀ ਹੁੰਦੀ ਆ, ਇੱਕ ਨਿਆਈ ਵਾਲੀ ਜ਼ਮੀਨ ਕਹਿ ਦਿੰਦੇ ਆ, ਜਾਂ ਇੱਕ ਕਹਿ ਦਿੰਦੇ ਆ ਵੀ ਰੇਤਲੀ ਜ਼ਮੀਨ ਹੋ ਗਈ, ਡਾਕਰ ਹੋ ਗਈ ਹਨਾ, ਉਹ ਚੀਜ਼ ਦਾ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਉਹਦੇ ਵਿੱਚ ਵੀ ਮਾੜਾ ਮੋਟਾ ਝਾੜ ਦਾ ਇੱਧਰ ਉੱਧਰ ਫਰਕ ਪੈ ਹੀ ਜਾਂਦਾ ਵਾ ਹਨਾ, ਕੁਆਂਟਲ ਦਾ ਅੱਧੇ ਅੱਧੇ ਕੁਆਂਟਲ ਦਾ, ਡੇਢ ਡੇਢ ਕੁਆਂਟਲ ਦਾ, ਉਹ ਚੀਜ਼ਾਂ ਹੀ ਫਰਕ ਪਾ ਜਾਂਦੀਆਂ ਨੇ। ਬਾਕੀ ਮੌਸਮ ਜ਼ਿਆਦਾ ਖਰਾਬ ਹੋ ਗਿਆ, ਰੱਬ ਵੀ 5-4 ਕੁ ਦਿਨ ਦੇ ਦੇਵੇ ਤਾਂ ਚੰਗੀ ਗੱਲ ਆ, ਨਾਲ ਤੂੜੀ ਵਗੈਰਾ ਸਾਰੀ ਬਣ ਜਾਊਗੀ, ਨਹੀਂ ਤਾਂ ਬਹੁਤ ਔਖਾ ਹੋ ਜਾਊਗਾ ਜੇ ਇਹੀ ਹਾਲਾਤ ਰਹੇ ਤਾਂ। ਨਹੀਂ ਮੌਸਮ ਕਈ ਥਾਵਾਂ 'ਤੇ ਤਾਂ ਜਾਣੀ ਨੈੱਟ ਦੇ ਹਿਸਾਬ ਨਾਲ ਮੀਂਹ ਮਾੜਾ ਮੋਟਾ ਦੱਸਿਆ ਵੀ ਹੋਇਆ, ਜੇ ਬਚਾਅ ਰਹੇ ਤਾਂ ਬਾਹਲੀ ਬਾਹਲੀ ਵਧੀਆ ਗੱਲ ਆ ਜੀ, ਨਾ ਪਵੇ ਤਾਂ ਬਾਹਲੀ ਵਧੀਆ ਗੱਲ ਆ, ਮਾਲਕ ਭਲੀ ਕਰੇ। ਬਾਕੀ ਆਉਂ ਜੀ ਜਿਹੜੇ ਪਵੰਤ ਸੱਜਣ, ਜਿੰਨੇ ਪਵੰਤ ਸੱਜਣ ਵੀਡੀਓ ਦੇਖ ਰਹੇ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਆ ਵੀ ਸਾਰੇ ਵੀਰ ਭਰਾ ਠੀਕ ਹੋਣਗੇ। ਕਣੀਆਂ ਵਾਹਵਾ ਤੇਜ਼ ਹੋ ਗਈਆਂ। ਬਾਕੀ ਆ ਵੀ ਤੁਸੀਂ ਤੂੜੀ ਦੀਆਂ ਵੀ ਟਰਾਲੀ ਦੱਸੋ ਵੀ ਕਿੱਲੇ ਦੇ ਵਿੱਚੋਂ ਟਰਾਲੀ ਵੀ ਤੂੜੀ ਟਰਾਲੀਆਂ ਵੀ ਕਿੰਨੀਆਂ ਬਣਦੀਆਂ ਨੇ। ਵੀ ਆਮ ਤਾਂ ਦੋ ਸਵਾ ਕੁ ਦੋ ਬਣ ਜਾਂਦੀਆਂ ਨੇ ਕਿੱਲੇ ਦੇ ਵਿੱਚੋਂ। ਬਾਕੀ ਤੁਸੀਂ ਦੱਸੋ ਵੀ ਤੁਹਾਡੇ ਏਰੀਆ ਦੇ ਵਿੱਚੋਂ ਵੀ ਤਿੰਨ ਬਣ ਜਾਂਦੀਆਂ ਜਾਂ ਕਿਵੇਂ ਆ, ਕਿੱਦਾਂ ਕੀ ਸਿਸਟਮ। ਸਾਡੇ ਵਿੱਚ ਤਾਂ ਕਈ ਵਾਰ ਕਿਸੇ ਕਿਸੇ ਦੇ ਵਿੱਚੋਂ ਤਿੰਨ ਨੂੰ ਵੀ ਚਲੀਆਂ ਜਾਂਦੀਆਂ ਨੇ, ਤਿੰਨ ਤਿੰਨ ਵੀ ਬਣ ਜਾਂਦੀਆਂ ਕਈ ਵਾਰ। ਉਹ ਆਪਣੇ ਲਾਂਗੇ ਦੇ ਸਿਰ ਤੇ ਆ ਨਾ ਵੀ ਲਾਂਗਾ ਕਿਵੇਂ ਆ, ਥੱਲੇ ਲਾਂਗਾ ਕਿਵੇਂ ਨਹੀਂ ਹੈਗਾ ਗਾ। ਇੱਕ ਇਹ ਕਹਿ ਦਿੰਦੇ ਆ ਵੀ ਜਿਹੜੀ ਸ਼ਾਮ ਦੀ ਜਿਹੜੀ ਕਣਕ ਦੀ ਜਿਹੜੀ ਵਾਢੀ ਕਰਦੇ ਆ ਆਪਾਂ ਸ਼ਾਮ ਨੂੰ, ਮੰਨ ਲਓ ਸ਼ਾਮ ਨੂੰ ਹਨੇਰੇ ਜਿਹੇ ਹੋਏ 6 ਵਜੇ ਤੋਂ ਬਾਅਦ ਜਿਹੜੀ ਕਰਦੇ ਆ, ਹਾਂ 6 ਵਜੇ ਤੋਂ ਬਾਅਦ ਜਿਵੇਂ ਮੰਨ ਲਓ ਕਰਦੇ ਆ ਵੀ 6 ਤੋਂ 7 ਦੇ ਵਿੱਚ ਵਿੱਚ ਜਿਹੜੀ ਕਰਦੇ ਆ, ਕਹਿ ਦਿੰਦੇ ਆ ਵੀ ਉਹਦੀ ਤੂੜੀ ਜ਼ਿਆਦਾ ਬਣਦੀ ਆ। ਇਹ ਵੀ ਸਹੀ ਆ ਜਾਂ ਨਹੀਂ ਬਈ, ਇਹ ਵੀ ਸਹੀ ਆ ਵੀ ਤੁਸੀਂ ਜ਼ਰੂਰ ਦੱਸਿਓ। ਇਹ ਜ਼ਰੂਰ ਆਪਣਾ ਕਮੈਂਟ ਵਿੱਚ ਦੱਸਿਓ ਵੀ ਹਾਂ ਵੀ ਇਹ ਸਹੀ ਆ ਜਾਂ ਨਹੀਂ ਸਹੀ, ਤੇ ਉਹਦਾ ਕਾਰਨ ਕੀ ਹੋ ਸਕਦਾ, ਵੀ ਸਿੱਧ ਦਾ ਕਾਰਨ ਹੋ ਸਕਦਾ ਜਾਂ ਵੈਸੇ ਹੀ ਹੋ ਸਕਦਾ, ਵੀ ਜ਼ਰੂਰ ਦੱਸਿਓ। ਤਾਂ ਦੋਤਾ ਵੀ ਆਇਆ ਹੋਇਆ ਨਾਲ ਕਣਕ ਵਢਾਉਣ। ਬਾਕੀ ਵੀ ਐਂ ਥੋੜਾ ਕੁਆਲਿਟੀ 'ਚ ਫਰਕ ਪੈਣਾ ਬਾਈ ਹੁਣ, ਕਿਉਂਕਿ ਹਨੇਰਾ ਜਿਹਾ ਟਾਈਮ ਤਾਂ ਹਲੇ ਬਾਈ ਵੱਜਦਾ 5 ਕੀ ਆ ਹਨਾ, ਤਕਰੀਬਨ 5 ਵੀ ਨਹੀਂ ਵੱਜਦਾ, ਤਕਰੀਬਨ 5 ਵੀ ਹੈ ਨਹੀਂ, ਤੇ ਕੁਆਲਿਟੀ ਵਿੱਚ ਫਰਕ ਜਿਹਾ ਪੈ ਗਿਆ ਬਾਬਾ, ਹਨੇਰਾ ਜਿਹਾ ਹੋਣ ਲੱਗ ਗਿਆ ਕਰਕੇ ਹੋ ਗਿਆ। ਹੁਣ ਆ ਭੂਰ ਜੀ ਪਈ ਜਾਂਦੀ, ਮਾੜੀ ਮੋਟੀ ਕਣੀ ਡਿੱਗੀ ਜਾਂਦੀ ਆ। ਉਹ ਜਗਰਾਮ ਵਾਲੇ ਪਾਸੇ ਨਾ ਵਾਹਵਾ ਹੀ ਲੱਗਦਾ ਸਾਡੇ ਜਿਵੇਂ ਨਹੀਂ ਪਤਾ ਗਹਿਰ ਆ ਕਿ ਕੀ ਆ, ਹੁਣ ਇਹ ਨਹੀਂ ਪਤਾ। ਵਾਹ ਮਤਲਬ ਟਰਾਲਾ ਭਰ ਗਿਆ ਵੱਡਾ 16 ਫੁੱਟਾ, ਪਹਿਲਾਂ ਵੀ ਵੱਢਿਆ ਵਾ ਉਧਰੋਂ ਪਰਿਓ। ਤੇ ਅੱਜ ਮੌਸਮ ਖਰਾਬ ਕਰਕੇ ਵੀ ਥੋੜੀ ਤੇਜ਼ੀ ਵੀ ਹੋ ਜਾਣੀ ਆ ਸਾਰੇ ਆਪਣੇ ਵੀਰ ਭਰਾਵਾਂ ਨੂੰ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਵੀ ਸਾਰੀ ਕਣਕ ਵਗੈਰਾ ਸਾਂਭੀ ਜਾਵੇ ਹਨਾ, ਵੇਚ ਪੱਟੀ ਜਾਵੇ, ਤੂੜੀ ਵੀ ਬਣ ਜੇ। ਜੇ ਮੰਨ ਕੇ ਚੱਲੋ ਵੀ ਚੱਲ ਆਹ 2 ਦਿਨ ਹੋਰ ਸੌਖੇ ਲੱਗ ਜਾਣ ਹਨਾ, ਤਾਂ ਮੰਨ ਲਓ ਕਣਕ ਤਾਂ ਦੀ ਕਟਾਈ ਤਾਂ ਪੂਰੀ ਹੋ ਜੂ, ਪਰ ਮਗਰੋਂ ਤੂੜੀ ਦਾ ਔਖਾ ਹੋ ਜਾਣਾ ਜੇ ਪਤਾ ਦੋ ਦਿਨਾਂ ਬਾਅਦ ਵੀ ਜੇ ਮੀਂਹ ਆਉਂਦਾ ਵਾ ਤਾਂ। ਪਰ ਰੱਬ ਮਹਾਰਾਜ ਖੈਰ ਕਰੇ, ਭਲੀ ਕਰੇ ਵੀ 2 ਦਿਨ 4 ਦਿਨ ਹਲੇ ਭਈ ਹਲੇ ਘੱਟੋ ਘੱਟ 5 ਦਿਨ 7 ਦਿਨ ਤਾਂ ਹਲੇ ਵੀ ਮੌਸਮ ਸਹੀ ਰਵੇ ਤਾਂ ਤੂੜੀ ਵਗੈਰਾ ਨਾਲ ਸਾਰੀ ਸਹੀ ਬਣ ਜੂਗੀ, ਨਹੀਂ ਤਾਂ ਔਖਾ ਹੋ ਜੂ ਕੰਮ। ਹਾਂ ਵੀ 5-7 ਦਿਨ ਤਾਂ ਰੱਬ ਦੇ ਦੇਵੇ ਵਧੀਆ ਵਾ, ਟਾਈਮ ਮਿਲ ਜੇ ਤਾਂ ਇਹਨਾਂ ਨਾਲ ਤੂੜੀ ਵਗੈਰਾ ਸਾਰੀ ਸਾਂਭੀ ਜਾਊਗੀ। ਬਾਕੀ ਯਾਰ ਕਿ ਇੱਕ ਤੂੜੀ ਦਾ ਦੱਸਿਓ ਵੀ ਤੂੜੀ ਦਾ ਰੇਟ ਰੂਟ ਤੁਹਾਡੇ ਏਰੀਆ ਦੇ ਵਿੱਚ, ਤੂੜੀ ਦਾ ਰੇਟ ਰੂਟ ਤੁਹਾਡੇ ਏਰੀਆ ਦੇ ਵਿੱਚ ਕੀ ਕੀ ਰਿਹਾ ਵਾ? ਵੀ ਸਾਡੇ ਦਾ ਮਸਾਂ ਹੀ ਯਾਨੀ ਕਿ ਵੀ ਜੇ ਇਹਦੇ ਚੱਕਣ ਆਉਂਦੇ ਜਿਹੜਾ ਵੱਡੀਆਂ ਧੜਾਂ ਜਿਵੇਂ ਕਹਦੇ ਖੇਤ ਦੇ ਵਿੱਚ ਚਕਾਉਣੀਆਂ, ਜਿਵੇਂ ਵੱਡੇ ਭੌਂਗਾਂ ਵਾਲੇ, ਉਹ ਤਾਂ ਤਕਰੀਬਨ ਤਕਰੀਬਨ ਮੰਨ ਕੇ ਚੱਲੋ ਵੀ 200 ਰੁਪਈਏ ਦੇ ਮਸਾਂ ਹੀ ਚੱਕੀਆਂ ਨੇ। ਜਿਹੜੇ ਪਹਿਲਾਂ ਚਕਾ ਕੇ ਉਹ ਪਹਿਲਾਂ ਰੇਟ ਜਿਵੇਂ ਸੀਗਾ 400 ਰੁਪਈਆ, 350 ਵੀ ਰਿਹਾ, 450 ਵੀ ਰਿਹਾ ਵਾ ਹਨਾ। ਤੇ ਆ ਮਗਰੋਂ ਆ ਕੇ ਆਹ ਡੇਢ ਕੁ ਮਹੀਨਾ ਦਾ ਜਮਾਂ ਹੀ ਥੱਲੇ ਰਹਿ ਗਿਆ, 200 ਰੁਪਏ ਦੇ ਆਸ-ਪਾਸ ਹੀ ਰਹਿ ਗਿਆ ਸੀਗਾ। ਤੇ ਅਸੀਂ ਇੱਧਰ ਅੰਮ੍ਰਿਤਸਰ ਵੱਲ ਵੀ ਜਾਂਦੇ ਰਹੇ ਹਾਂ, ਤਰਨਤਾਰਨ ਸਾਹਿਬ ਵੱਲ ਵੀ ਜਾਂਦੇ ਰਹੇ ਹਾਂ, ਉੱਧਰ ਵੀ ਰੇਟ 210 ਜਾਂ 220 ਕੁ ਰੁਪਏ ਜਾਣੀ ਕਿ ਵੀ ਉਹ ਬੋਲਦੇ ਸੀਗੇ। ਤੇ ਇੱਧਰ ਸਾਡੇ ਜਾਣੀ ਕਿ ਇੱਧਰ ਸੀਗਾ 200 ਰੁਪਏ ਮਸਾਂ। ਬਾਕੀ ਤੁਹਾਡੇ ਇੱਧਰਲੇ ਏਰੀਏ 'ਚ, ਹੋਰਾਂ ਏਰੀਏ 'ਚ ਕਿਸੇ ਤੇ ਹੋਇਆ ਤਾਂ ਜ਼ਰੂਰ ਦੱਸਿਓ ਵੀ ਕਿੰਨਾ ਰੇਟ ਸੀਗਾ, ਕੀ ਕੀ ਰੇਟ ਚੱਲਦਾ ਸੀ। ਜਦੋਂ ਸਿਆ ਮੀਂਹ ਤੇਜ਼ ਹੋ ਗਿਆ।